ਪਹਿਲਾਂ ਲੱਖੋਵਾਲ ਸਾਹਿਬ ਨੇ ਰੈੱਡ ਲਾਈਟ ਲੈ ਲਈ, ਬਾਦਲ ਸਾਹਿਬ ਨਾਲ 10 ਸਾਲ ਕਿਸੇ ਨੂੰ ਚੇਅਰਮੈਨੀ ਲਈ ਹੈ ਤੇ ਚੇਅਰਮੈਨੀ ਚੋਂ ਪੈਸਾ ਕਮਾਇਆ ਤੇ ਆਪ ਪਿੱਛੇ ਹੋ ਗਿਆ, ਰਿਟਾਇਰਮੈਂਟ ਮੁੰਡਾ ਅੱਗੇ ਕਰ ਦਿਆ। ਕੋਈ ਝੂਠ ਹੈ ਕਿ ਗੱਲ ਦੱਸੋ ਜੀ। ਅਸੀਂ ਡਰਦੇ ਨਹੀਂ, ਅਸੀਂ ਤਾਂ ਸਰਕਾਰ ਤੋਂ ਨਹੀਂ ਡਰਦੇ, ਇਹਨਾਂ ਤੋਂ ਤਾਂ ਡਰਦੇ ਕੀ ਹੈ? ਅਸੀਂ ਡਰ ਕੇ ਨਹੀਂ ਆਏ ਤੇ ਇੱਥੇ ਮਰਨ ਵਾਸਤੇ ਆਏ ਹਾਂ। ਨਾ ਹਰਿੰਦਰ ਤੋਂ ਨਾ ਡਰੀਏ, ਨਾ ਰਾਜੇਵਾਲ ਤੋਂ ਡਰੀਏ ਅਸੀਂ, ਨਾ ਸਰਕਾਰ ਤੋਂ ਡਰੀਏ।
ਚੌਧਰਪੁਣਾ ਚਾਹੁੰਦੇ ਆ ਜੀ। ਅੱਗੇ ਉਹ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ ਤੇ ਉਹ ਸੁਪਨਾ ਨਹੀਂ ਉਹਦਾ ਪੂਰਾ ਹੋਇਆ। ਉਹ ਕਿਉਂ ਨਹੀਂ ਹੋਇਆ? ਕੋਈ ਜਨਤਾ ਜਿਹੜੀ ਆ ਉਹਦੇ ਕੰਮਕਾਰ ਵੇਖ ਕੇ ਤੇ ਸਾਰੀ ਪਿੱਛੇ ਹਟ ਗਈ ਆ।
ਠੀਕ ਹੈ।
ਉਹ ਆਣ ਕੇ ਦੂਜੀਆਂ ਯੂਨੀਅਨਾਂ 'ਚ ਰਲ ਗਏ ਆ ਤੇ ਰਾਜੇਵਾਲ ਹੋਣੀ ਰਹਿ ਗਏ ਇਕੱਲੇ। ਹੁਣ ਉਹ ਇਕੱਲੇ ਸ਼ਰਮਿੰਦੇ ਆਉਣ ਕਿੱਦਾਂ? ਜਨਤਾ ਨਾਲ ਆਉਣਾ ਸੀ, ਜਨਤਾ ਨਾਲ ਨਹੀਂ ਗਈ, ਹੁਣ ਇਕੱਲੇ ਕਿੱਦਾਂ ਆਉਣ?
ਤੇ ਉਹਨਾਂ ਦੇ ਨਾਲ ਦੇ ਵਰਕਰ ਸਾਰੇ ਇੱਥੇ ਮੌਜੂਦ ਨੇ।
ਅੱਛਾ।
ਹਾਂਜੀ, ਉਹ ਇਕੱਲੇ ਰਹਿ ਗਏ ਨੇ।
ਮਤਲਬ ਰਾਜੇਵਾਲ ਹੋਰਾਂ ਦੀ ਜਥੇਬੰਦੀ ਦੇ ਵਰਕਰ ਜਾਂ ਜਿਹੜੇ ਦਰਸ਼ਨਪਾਲ ਸਾਰੇ ਇੱਥੇ
ਜ਼ੀਰੋ ਹੋ ਗਏ ਉਹ। ਹੁਣ ਆਉਣ ਨੂੰ ਉਹਨਾਂ ਦਾ ਦਿਲ ਕਰਦਾ। ਦੇਖੋ, ਡੱਲੇਵਾਲ ਸਾਹਿਬ ਦਾ, ਪੰਧੇਰ ਸਾਹਿਬ ਦੇ ਕੋਈ ਮੁੰਡੇ ਦਾ ਵਿਆਹ ਤਾਂ ਹੈ ਨਹੀਂ ਸੀ ਕਿ ਉਹਨਾਂ ਨੂੰ ਸੱਦਾ ਦੇਵੇ, ਲੈਟਰ ਦੇਵੇ, ਕੁਛ ਵੀ। ਇਹ ਤਾਂ ਸਾਰਿਆਂ ਦੀ ਸਾਂਝੀ ਲੜਾਈ ਹੈ ਤੇ ਉਹਨਾਂ ਦੇ ਨਾਲ ਦੇ ਵਰਕਰ ਸਾਰੇ ਇੱਥੇ ਪਹੁੰਚ ਚੁੱਕੇ। ਸਭ ਤੋਂ ਬੜਾ ਤਾਂ ਸਾਨੂੰ ਇਹ ਦਿਖਾ, ਸਾਡਾ ਬੱਚਾ ਸ਼ਹੀਦ ਹੋਇਆ ਉੱਥੇ। ਸਭ ਤੋਂ ਪਹਿਲਾਂ ਤਾਂ ਉਹ ਮਸਲਾ ਹੱਲ ਹੋਣਾ ਚਾਹੀਦਾ, ਉਸ ਤੋਂ ਬਾਅਦ ਸਾਨੂੰ ਐਮਐਸਪੀ ਹੈ, ਉਸ ਤੋਂ ਬਾਅਦ ਇਹ ਸਾਰਾ ਕੁਝ ਹੈ।
ਕੈਚ ਹੋ ਸਕਦਾ ਜੀ, ਫਾਇਦਾ ਨਹੀਂ ਹੋ ਸਕਦਾ, ਨੁਕਸਾਨ ਹੋ ਸਕਦਾ। ਜਿੰਨੇ ਲੀਡਰ ਹੁਣ ਬਾਹਰ ਪਹਿਲਾਂ ਤੋਂ ਰਹਿ ਗਏ ਨਾ।
ਕੈਚ ਮਤਲਬ?
ਉਹ ਅੰਦੋਲਨ ਨੂੰ ਮਤਲਬ ਕਿ ਉਹੀ ਪਹਿਲਾਂ ਵਾਲਾ ਕੰਮ ਕਰੇ ਜਿਹੜਾ ਪਹਿਲਾਂ ਦਿੱਲੀ ਹੋਇਆ। ਜਿਹੜੇ ਅੰਦੋਲਨ ਕਰਨ ਵਾਲੇ ਬੰਦੇ, ਉਹਨਾਂ ਨੂੰ ਉਹ ਗਦਾਰਾਂ ਦੇ ਸਰਟੀਫਿਕੇਟ ਦੇ ਜਾਏਂਗੇ ਆ ਕੇ। ਗਦਾਰੀਆਂ ਉਹ ਆਪ ਕਰ ਰਹੇ ਆ। ਜਦੋਂ ਪਹਿਲਾਂ ਤੋਂ ਨਹੀਂ ਆਏ, ਹੁਣ ਉਹ ਅੰਦੋਲਨ ਨੂੰ ਖਰਾਬ ਕਰਨ ਆ ਸਕਦੇ ਆ। ਅੰਦੋਲਨ ਦੇ ਫਾਇਦੇ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ ਬਿਲਕੁਲ।
ਉਹਨਾਂ ਨੂੰ ਆਉਣਾ ਚਾਹੀਦਾ ਕਿ ਨਹੀਂ?
ਕੋਈ ਰਬੜ ਦੀ ਗੋਲੀ ਨਹੀਂ ਇੱਥੇ ਚੱਲੀ, ਇੱਥੇ ਬੰਬਾਬਾਰੀ ਹੋਈ ਹੈ। ਜਿਤਨੇ ਬੰਦੇ, ਜਿਸ ਬੱਚੇ ਦਾ, ਕਿਸੇ ਦਾ, ਜਿਸ ਸਿਆਣੇ ਦੇ, ਬਜ਼ੁਰਗ ਦੇ ਲੱਗੀ ਨਾ, ਉਹ ਉੱਥੇ ਬੇਹੋਸ਼ ਹੋ ਕੇ ਆਇਆ, ਚੱਕ ਕੇ ਲੈ ਆਏ ਉਹਨੂੰ।